ਪਰਮ ਸਤਿਕਾਰਯੋਗ ਨਗਰ ਕਾਲਸਨਾ ਦੇ ਵਿੱਚ ਗ੍ਰਾਮ ਸਭਾ ਦੇ ਵਿੱਚ ਪਹੁੰਚੇ ਬਹੁਤ ਹੀ ਸਤਿਕਾਰਯੋਗ ਸਰਦਾਰ ਅਮਿਤੋਜ ਸਿੰਘ ਜੀ ਮਾਨ, ਜਿਹੜੇ ਪੰਜਾਬ ਦੇ ਮੁੱਦਿਆਂ ਦੀ ਗੱਲ ਹਮੇਸ਼ਾ ਤੁਸੀਂ ਦੇਖਿਆ ਚੱਕਦੇ ਰਹਿੰਦੇ ਨੇ, ਉਹਨਾਂ ਦੇ ਨਾਲ ਸਰਦਾਰ ਹਮੀਰ ਸਿੰਘ ਜੀ ਲੁਬਾਣਾ, ਜਿਹੜੇ ਪੰਜਾਬ ਪ੍ਰਤੀ ਸੁਹਿਰਦ ਡਿਬੇਟ ਹਮੇਸ਼ਾ ਟੀਵੀ ਦੇ ਉੱਤੇ ਚੱਲਦੀ ਰਹਿੰਦੀ ਹੈ, ਵੱਖ-ਵੱਖ ਟੀਵੀ ਚੈਨਲਾਂ ਦੇ ਉਹ ਸੰਪਾਦਕ ਰਹੇ, ਤੇ ਆਲੇ ਦੁਆਲੇ ਤੋਂ ਆਈਆਂ ਗ੍ਰਾਮ ਪੰਚਾਇਤਾਂ, ਸਮੂਹ ਨਗਰ ਨਿਵਾਸੀ ਤੇ ਸਤਿਕਾਰਯੋਗ ਸੱਜਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਇਸ ਮਸਲੇ ਦੇ ਸੰਬੰਧ ਵਿੱਚ ਇਕੱਠੇ ਹੋਏ ਹਾਂ ਕਿ ਲਾਲ ਕਿਲੇ ਦੇ ਉੱਤੇ ਇੱਕ ਸਿੱਖ ਨੂੰ ਇਸ ਕਰਕੇ ਐਂਟਰੀ ਨਹੀਂ ਮਿਲੀ ਕਿ ਉਹਨੇ ਆਪਣੇ ਧਰਮ ਦਾ ਚਿੰਨ੍ਹ ਪਹਿਨ ਕੀਤਾ ਹੋਇਆ ਸੀਗਾ। ਅਸੀਂ ਕਈ ਦਿਨਾਂ ਤੋਂ ਇਸ ਚਰਚਾ ਦੇ ਵਿੱਚ ਸਾਰੀ ਲਿਪਤ ਆਂ ਵੀ ਮਤਲਬ ਇਹ ਕਹਾਣੀ ਜਾਂਦੀ ਹੈ ਤਾਂ ਜਾਂਦੀ ਕਿੱਧਰ ਨੂੰ ਹੈ। ਸਿੱਖ ਕੌਮ ਨੇ ਇਸ ਦੇਸ਼ ਨੂੰ ਆਜ਼ਾਦੀ ਦੇ ਲਈ ਲੱਖਾਂ ਕੁਰਬਾਨੀਆਂ ਕੀਤੀਆਂ। ਅੱਜ ਵੀ ਉਹਨਾਂ ਦੇ ਨਾਲ ਦੇਸ਼ 'ਚ ਐਦਾਂ ਦਾ ਵਿਵਹਾਰ ਹੋਵੇ, ਬਹੁਤ ਹੀ ਨਿੰਦਣਯੋਗ ਹੈ। ਉਸ ਤੋਂ ਉੱਪਰ ਦੀ ਗੱਲ, ਸਾਡੀਆਂ ਸੰਸਥਾਵਾਂ, ਜਿਵੇਂ ਕਿ ਅਸੀਂ ਸਿੱਖਾਂ ਨੇ ਆਪਣੀ ਪਾਰਟੀ ਚੁਣੀ ਵੀ ਅਕਾਲੀ ਦਲ ਸਿਆਸੀ ਤੌਰ ਤੇ ਸਾਡੀ ਗੱਲ ਹੈ ਜਿਹੜੀ ਸਿਆਸਤ 'ਚ ਸਰਕਾਰਾਂ 'ਚ ਰੱਖੇ। ਸਿੱਖ ਕੌਮ ਦੇ ਮਸਲਿਆਂ ਨੂੰ ਚੁੱਕਣ ਲਈ ਅਸੀਂ ਇੱਕ ਸ਼੍ਰੋਮਣੀ ਕਮੇਟੀ ਆਜ਼ਾਦ ਕੀਤੀ। ਇਸ ਮਸਲੇ ਨੂੰ ਅਸੀਂ ਸਾਰਿਆਂ ਨਾਲੋਂ ਪਹਿਲਾਂ ਉਹਨਾਂ ਦੇ ਧਿਆਨ 'ਚ ਲਿਆਂਦਾ। ਜਿਸ ਦਿਨ ਦੀ ਇਹ ਘਟਨਾ ਹੈ, ਉਸੇ ਦਿਨ ਮੈਂ ਖੁਦ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਮੈਂ ਫੋਨ ਕੀਤਾ ਇਸੇ ਪਿੰਡ 'ਚ ਖੜ੍ਹ ਕੇ ਵੀ ਪ੍ਰਧਾਨ ਜੀ, ਆਹ ਮਸਲਾ ਹੋ ਗਿਆ, ਇਹਦੇ ਵਿੱਚ ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ। ਇਹ ਤੋਂ ਮਾੜੀ ਗੱਲ ਕੀ ਹੋਏਗੀ? ਪ੍ਰਧਾਨ ਨੇ ਸਾਨੂੰ ਮਿਲਣ ਤੱਕ ਦਾ ਟਾਈਮ ਨਹੀਂ ਦਿੱਤਾ। ਮਸਲਾ ਹੱਲ ਕਰਨਾ, ਮਸਲੇ ਤੇ ਆਵਾਜ਼ ਉਠਾਉਣੀ, ਕੋਈ ਪ੍ਰੋਟੈਸਟ ਕਰਨਾ ਜਾਂ ਸੰਬੰਧਿਤ ਲੀਡਰਾਂ ਨੂੰ, ਸੈਂਟਰ ਦਿਆਂ ਨੂੰ ਮਿਲਣਾ ਦੂਰ ਦੀ ਗੱਲ ਹੈ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਹਾਨੂੰ ਅਸੀਂ ਮਿਲਣਾ ਚਾਹੁੰਦੇ ਹਾਂ। ਕਹਿੰਦੇ ਅਸੀਂ ਤਾਂ ਕੋਈ ਪ੍ਰੋਗਰਾਮ ਚੱਲਦੇ ਉੱਧਰ ਬਿਜ਼ੀ ਹਾਂ, ਤੁਸੀਂ ਸਾਨੂੰ WhatsApp ਕਰ ਦਿਓ, ਅਸੀਂ ਇੱਕ ਬਿਆਨ ਦੇ ਦਾਂਗੇ। ਬਸ ਇੱਥੋਂ ਤੱਕ ਮਸਲਾ ਸਾਡੀਆਂ ਸਿਆਸੀ ਜਥੇਬੰਦੀਆਂ ਜਾਂ ਸਾਡੇ ਲੀਡਰਾਂ ਦਾ ਰਹਿ ਗਿਆ ਕਿ ਅਸੀਂ ਐਡੀ ਵੱਡੀ ਘਟਨਾ ਨੂੰ ਇੱਕ ਬਿਆਨ ਦੇ ਕੇ ਪ੍ਰੈਸ 'ਚ ਸਾਰ ਦੇਣਾ ਹੀ ਕਾਫੀ ਹੈ।
ਗੁਰਕੀਰਤ ਵੀਰ ਨੇ ਗੱਲ ਕੀਤੀ ਸੰਵਿਧਾਨ ਦੀ। ਦੇਖੋ, ਸੰਵਿਧਾਨ 'ਚ ਲਿਖਿਆ ਬਹੁਤ ਕੁਝ ਹੈ। ਕੀ ਸਾਨੂੰ ਜੋ ਸੰਵਿਧਾਨ 'ਚ ਮੰਨਿਆ ਗਿਆ ਜਾਂ ਲਿਖਿਆ ਗਿਆ ਜਾਂ ਸਾਨੂੰ ਲਾਰੇ ਦਿੱਤੇ ਗਏ, ਕੀ ਉਹ ਅੱਜ ਸਾਨੂੰ ਉਸ ਸੰਵਿਧਾਨ ਦੇ ਨਾਲ ਰਹਿਣ ਦਾ ਅਧਿਕਾਰ ਹੈਗਾ ਸਾਨੂੰ? ਆਹ ਤੁਸੀਂ ਪਿੱਛੇ ਫੋਟੋਆਂ ਲੱਗੀਆਂ ਵੇਖ ਰਹੇ ਹੋ। ਇਹਨਾਂ ਲੋਕਾਂ ਦੀ ਕੀ ਲੜਾਈ ਸੀ, ਕੀ ਇਹਨਾਂ ਦੇ ਨਿੱਜੀ ਮਫਾਦ ਸੀ, ਜਿਹੜੇ 28-28 ਸਾਲ ਆਪਣੀਆਂ ਸਜ਼ਾਵਾਂ ਪੂਰੀਆਂ ਕਰਕੇ ਜੇਲ੍ਹਾਂ 'ਚ ਬੈਠੇ ਨੇ? ਇਹ ਸੰਵਿਧਾਨ ਹੈ ਸਾਨੂੰ, ਇਹ ਲੋਕਤੰਤਰ ਦਿੱਤਾ ਗਿਆ ਹੈ? ਜਾਂ ਇੱਕ ਗੈਂਗਸਟਰ ਬੰਦਾ ਜੇਲ੍ਹਾਂ ਵਿੱਚੋਂ ਫੋਨ ਕਰਕੇ ਫਿਰੌਤੀ ਮੰਗੇ, ਇਹ ਸੰਵਿਧਾਨ ਦਿੱਤਾ ਸਾਨੂੰ? ਜੇਲ੍ਹ ਦੇ ਵਿੱਚ ਬੈਠਾ ਗੈਂਗਸਟਰ ਬੰਦਾ ਪਾਕਿਸਤਾਨ 'ਚ ਜਾਂ ਕੈਨੇਡਾ 'ਚ ਇੱਕ ਬੰਦਾ ਮਰਵਾ ਦੇਵੇ, ਇਹ ਸੰਵਿਧਾਨ ਸਾਨੂੰ ਹੱਕ ਦਿੱਤੇ ਨੇ? ਜਿੱਥੇ ਜੀ ਕਰੇ ਸਾਡੀ ਪੱਗ ਲਾਹ ਕੇ ਪੁਲਿਸ ਕੱਸ 'ਚ ਦੇ ਕੇ ਸਾਨੂੰ ਵਾਲਾਂ ਤੋਂ ਫੜ ਕੇ ਧੂਹੀ ਫਿਰੇ, ਇਹ ਸੰਵਿਧਾਨ ਆ ਸਾਡਾ? ਸਾਡੇ ਗੁਰੂ ਨੂੰ ਪਿਛਲੇ ਦਿਨੀਂ ਤੁਸੀਂ ਦੇਖਿਆ, ਪਿਛਲੇ ਸਾਲਾਂ 'ਚ ਸਾਡੇ ਗੁਰੂ ਨੂੰ ਗਲੀਆਂ 'ਚ ਰੋਲਤਾ, ਇਹ ਲੋਕਾਂ ਨੇ ਸਿਆਸਤ ਕੀਤੀ। ਸਾਡਾ ਇਹ ਸੰਵਿਧਾਨ ਹੈ? ਅਸੀਂ ਕਿਵੇਂ ਮੰਨ ਲਈਏ? ਇਹਤੋਂ ਤਾਂ ਅਸੀਂ ਅੰਗਰੇਜ਼ਾਂ ਨਾਲ ਰਹਿੰਦੇ ਚੰਗੇ ਸੀ। ਆਹੀ ਕੁਛ ਜੇ ਸਾਡੇ ਨਾਲ ਉੱਥੇ ਹੁੰਦਾ ਸੀ ਤੇ ਅਸੀਂ ਤਾਂ ਫਿਰ ਅਸੀਂ ਇਹ ਤਾਂ ਸਮਝਦੇ ਸੀ ਵੀ ਸਾਡੇ ਨਾਲ ਕੋਈ ਬੇਗਾਨੇ ਕਰ ਰਹੇ ਨੇ, ਝੱਲ ਲਿਆ ਸੀ ਅਸੀਂ। ਮੁਗਲਾਂ ਨੇ ਸਾਡੇ ਨਾਲ ਕੀਤਾ, ਅਸੀਂ ਝੱਲ ਲਿਆ। ਤੇ ਸਾਡੇ ਆਪਣੇ, ਜਿਨ੍ਹਾਂ ਲਈ ਅਸੀਂ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਲਈ ਅਸੀਂ ਆਪਣੇ ਘਰ-ਬਾਰ ਬਰਬਾਦ ਕੀਤੇ, ਜਿਨ੍ਹਾਂ ਲਈ ਲੱਖਾਂ ਔਰਤਾਂ ਨੇ ਆਪਣੇ ਸੁਹਾਗ ਉਜਾੜ ਲਏ, ਲੱਖਾਂ ਧੀਆਂ ਸਾਡੀਆਂ ਬੇਪਤ ਹੋਈਆਂ, ਸਾਨੂੰ ਆਹ ਸੰਵਿਧਾਨ ਨੇ ਆਜ਼ਾਦੀ ਦਿੱਤੀ ਹੈ ਕਿ ਅਸੀਂ ਆਪਣੇ ਦੇਸ਼ 'ਚ ਆਪਣੇ ਧਰਮ ਦਾ ਚਿੰਨ੍ਹ ਲੈ ਕੇ ਇਸ ਪ੍ਰੋਗਰਾਮ 'ਚ ਹਾਜ਼ਰ ਨਹੀਂ ਹੋ ਸਕਦੇ? ਮੈਂ ਤਾਂ, ਚਲੋ ਤੁਸੀਂ ਇਸ ਗੱਲ ਨੂੰ ਮਾਈਂਡ ਕਰੋਗੇ, ਮੈਂ ਤਾਂ ਇਸ ਗੱਲ ਨੂੰ ਗੁਲਾਮੀ ਮੰਨਦਾ। ਅਸੀਂ ਅੱਜ ਵੀ ਜਿਵੇਂ ਅੰਗਰੇਜ਼ਾਂ ਦੇ ਗੁਲਾਮ ਸੀ, ਅੱਜ ਅਸੀਂ ਇਹਨਾਂ ਹਕੂਮਤ ਦੇ ਗੁਲਾਮ ਆ। ਸਾਡੀਆਂ ਸੰਸਥਾਵਾਂ, ਸਾਡੀਆਂ ਪਾਰਟੀਆਂ ਸਿਰਫ ਆਪਣੀ ਕੁਰਸੀ ਤੱਕ ਸੀਮਿਤ ਹੋ ਗਈਆਂ। ਮੈਂ ਧੰਨਵਾਦ ਕਰਦਾ ਹਮੀਰ ਸਿੰਘ ਹੋਰਾਂ ਦਾ, ਅਮਿਤੋਜ ਸਿੰਘ ਹੋਰਾਂ ਦਾ, ਜਿਹੜੇ ਇਹਨਾਂ ਮੁੱਦਿਆਂ ਨੂੰ ਲੈ ਕੇ ਇਹ ਇੱਥੇ ਤੱਕ ਪਹੁੰਚ ਕੀਤੀ ਹੈ। ਸ਼੍ਰੋਮਣੀ ਕਮੇਟੀ ਤੋਂ ਤਾਂ ਇੱਥੋਂ ਵੀ ਨਹੀਂ ਸਰਿਆ ਵੀ ਕੋਈ ਚਾਰ ਨੁਮਾਇੰਦੇ ਆ ਕੇ ਸਾਡੇ ਨਾਲ ਕੋਈ ਇੱਦਾਂ ਦਾ ਦੁੱਖ ਸਾਂਝਾ ਕਰਦੇ। ਅਸੀਂ ਇਹ ਦੁੱਖ ਰੋਈਏ ਤਾਂ ਕਿਹਦੇ ਕੋਲ ਰੋਈਏ? ਅਸੀਂ ਕਿਹੜੀ ਪਾਰਟੀ ਨੂੰ ਦੱਸੀਏ? ਕਿਹੜੇ ਸਿਆਸੀ ਬੰਦੇ ਨੂੰ ਅਸੀਂ ਆਗੂ ਮੰਨੀਏ? ਜਿਹੜਾ ਕੋਈ ਤੁਰਦਾ ਉਹ ਕਹਿੰਦਾ ਵੀ ਇਹ ਭਾਜਪਾ ਦਾ ਏਜੰਟ ਹੈ, ਕੋਈ ਕਾਂਗਰਸ ਦਾ ਏਜੰਟ ਹੈ। ਅੱਜ ਸਾਡੇ ਸਿੱਖਾਂ ਦੀ ਆਹ ਹਾਲਾਤ ਹੋ ਗਈ, ਲੋਕ ਇਹ ਵੇਖ ਰਹੇ ਨੇ ਅਸੀਂ ਤੁਰੀਏ ਤੇ ਤੁਰੀਏ ਕਿਹਦੇ ਨਾਲ। ਇਹਨਾਂ ਚੀਜ਼ਾਂ ਨੂੰ ਕਿਤੇ ਨਾ ਕਿਤੇ ਸਾਨੂੰ ਆਹ ਸੱਥਾਂ 'ਚ ਬੈਠ ਕੇ ਸੋਚਣਾ ਪਏਗਾ, ਤਾਂ ਸ਼ਾਇਦ ਕਿਤੇ ਨਾ ਕਿਤੇ ਕੋਈ ਨਵੀਂ ਲੀਡਰਸ਼ਿਪ, ਨਵੇਂ ਲੋਕਾਂ ਨੂੰ, ਜਾਂ ਅਸੀਂ ਇਹ ਮਸਲੇ ਮੈਨੂੰ ਤਾਂ ਲੱਗਦਾ ਆਪ ਹੀ ਲੜਨੇ ਪੈਣਗੇ। ਤੇ ਤੁਸੀਂ ਸਾਰੇ ਆਏ ਹੋ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਖਾਸ ਕਰਕੇ ਹਮੀਰ ਸਿੰਘ ਜੀ ਹੋਰਾਂ ਦਾ, ਅਮਿਤੋਜ ਸਿੰਘ ਜੀ ਸਮੁੱਚੀ ਟੀਮ ਲੈ ਕੇ ਇਸ ਦਰਦ ਦੇ ਵਿੱਚ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬੇਨਤੀ ਕਰਾਂ ਜੋ ਇਸ ਪ੍ਰੋਗਰਾਮ ਦੇ ਆਰਗੇਨਾਈਜ਼ ਨੇ, ਸਰਦਾਰ ਗੁਰਮੀਤ ਸਿੰਘ ਜੀ ਥੂਹੀ, ਉਹ ਵੀ 5 ਮਿੰਟਾਂ ਲਈ ਆਪਣੇ ਵਿਚਾਰ ਸੰਗਤ ਨਾਲ ਸਾਂਝੇ ਕਰਨਗੇ। ਸਰਦਾਰ ਗੁਰਮੀਤ ਸਿੰਘ ਜੀ ਥੂਹੀ। ਮੈਂ 2-2 ਮਿੰਟ ਲਓ।